ਖਾਣਾ ਖਾਣਾ ਜ਼ਰੂਰੀ ਆ ਜਾਂ ਸਾਡੇ ਰੋਜ਼ ਦੇ ਕੰਮਕਾਰ ਨੇ ਜਿਹੜੇ ਉਹ ਜ਼ਰੂਰੀ ਨੇ, ਇਹਨਾਂ ਸਭ ਤੋਂ ਉੱਤੇ ਜਦੋਂ ਅਸੀਂ ਰੋਟੀ ਬਿਨਾਂ ਨਹੀਂ ਸਾਰ ਸਕਦੇ ਤਾਂ ਸਾਨੂੰ ਸਾਨੂੰ ਰੋਟੀ ਤੋਂ ਪਹਿਲਾਂ ਚਾਹੀਦਾ ਕਿ ਅਸੀਂ ਪਰਮਾਤਮਾ ਦਾ ਨਾਮ ਜਪੀਏ ਅਤੇ ਉਹ ਫਿਰ ਰੋਟੀ ਖਾਈਏ, ਕਿਉਂਕਿ ਪਰਮਾਤਮਾ ਦਾ ਨਾਮ ਕਿਤੇ ਜ਼ਿਆਦਾ ਜ਼ਰੂਰੀ ਆ ਰੋਟੀ ਤੋਂ। ਅਤੇ ਜੇ ਰੋਟੀ ਖਾਣੀ ਜ਼ਰੂਰੀ ਆ ਤਾਂ ਪਰਮਾਤਮਾ ਦਾ ਨਾਮ ਉਸ ਤੋਂ ਪਹਿਲਾਂ ਜਪਣਾ ਚਾਹੀਦਾ, ਫੇਰ ਹੀ ਰੋਟੀ ਖਾਣੀ ਚਾਹੀਦੀ ਆ। ਹੁਣ ਪਿਛਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਇੱਕ ਸਮਾਂ ਥੋੜ੍ਹਾ ਜਿਹਾ ਜਦੋਂ ਬਚਪਨ ਸੀ ਐਵੇਂ ਦਾ ਸੀਗਾ ਕਿ ਕਈ ਵਾਰ ਪਾਠ ਨਹੀਂ ਸੀ ਹੁੰਦਾ, ਬੱਚਿਆਂ ਨੂੰ ਨੀਂਦ ਜ਼ਿਆਦਾ ਪਿਆਰੀ ਹੁੰਦੀ ਹੈ ਨਾ, ਸੌਂ ਜਾਂਦੇ ਸੀ ਅਤੇ ਫਿਰ ਜਦੋਂ ਉੱਠਦੇ ਸੀ ਤਾਂ ਐਵੇਂ ਹੁੰਦਾ ਸੀ ਕਿ ਅੱਜ ਰੋਟੀ ਨਹੀਂ ਖਾਣੀ, ਅੱਜ ਪਾਠ ਨਹੀਂ ਹੋਇਆ। ਇਸ ਤਰ੍ਹਾਂ ਸਰੀਰ ਨੂੰ ਬਣਾਇਆ ਕਿ ਅੱਜ ਜੇ ਪਾਠ ਕਰਨਾ ਤਾਂ ਰੋਟੀ ਖਾਣੀ ਆ, ਨਹੀਂ ਰੋਟੀ ਨਹੀਂ ਖਾਣੀ, ਖਾਣਾ ਛੱਡ ਦੇਣਾ। ਅਤੇ ਉਹ ਫਿਰ ਆਪਣੇ ਆਪ ਮਨ ਨੂੰ ਇੱਕ ਸਬਕ ਸਿਖਾਇਆ ਗਿਆ, ਆਪਣੇ ਆਪ ਆਪਦੇ ਮਨ ਨੂੰ ਸਮਝਾਇਆ ਗਿਆ ਕਿ ਜੇ ਆਪਾਂ ਖਾਣਾ ਖਾਵਾਂਗੇ ਤਾਂ ਪਾਠ ਕਰਨਾ, ਨਹੀਂ ਫਿਰ ਆਪਾਂ ਰੋਟੀ ਤੋਂ ਦੂਰ ਆ। ਅੱਜ ਕੁਛ ਮਰਜ਼ੀ ਹੋ ਜੇ। ਘਰਦਿਆਂ ਨੂੰ ਵੀ ਨਹੀਂ ਸੀ ਦੱਸਣਾ ਹੁੰਦਾ ਕਿ ਰੋਟੀ ਕਿਉਂ ਨਹੀਂ ਖਾਣੀ, ਉਹ ਕਹਿੰਦੇ ਵੀ ਦਿਲ ਨਹੀਂ ਕਰਦਾ, ਜੀਅ ਨਹੀਂ ਕਰਦਾ, ਅੱਜ ਰੋਟੀ ਨਹੀਂ ਖਾਣੀ ਬਸ, ਹੈ ਨਾ, ਖਾਣਾ ਨਹੀਂ ਖਾਣਾ। ਅਤੇ ਅੰਦਰ ਆਪ ਨੂੰ ਪਤਾ ਹੁੰਦਾ ਸੀਗਾ ਅੱਜ ਖਾਣਾ ਕਿਉਂ ਨਹੀਂ ਖਾਣਾ, ਮੈਂ ਗਲਤੀ ਕੀ ਕੀਤੀ ਆ। ਗਲਤੀ ਇਹ ਕੀਤੀ ਹੁੰਦੀ ਸੀ ਕਿ ਮੈਂ ਬਾਣੀ ਨਹੀਂ ਪੜ੍ਹੀ, ਮੈਂ ਪਾਠ ਨਹੀਂ ਕੀਤਾ, ਆਪਦਾ ਸਿਮਰਨ ਨਹੀਂ ਕਰਿਆ। ਇਹ ਇਸ ਤਰ੍ਹਾਂ ਦਾ ਸਮਾਂ ਕਰਕੇ ਕੱਢ ਕੱਢ ਕੇ ਫਿਰ ਉਹਦੇ ਨਾਲ ਆਪਦੇ ਮਨ ਨੂੰ ਵੀ ਇੱਕ ਠੋਕਰ ਵੱਜਦੀ ਸੀ, ਆਪਦੇ ਮਨ ਨੂੰ ਵੀ ਹੁੰਦਾ ਸੀ ਕਿ ਹਾਂ ਵੀ ਹੁਣ ਕੱਲ੍ਹ ਨੂੰ ਸਵੇਰੇ ਜੇ ਤੂੰ ਉੱਠੇਂਗਾ ਤਾਂ ਤੈਨੂੰ ਰੋਟੀ ਮਿਲੂ ਖਾਣ ਨੂੰ, ਨਹੀਂ ਰੋਟੀ ਨਹੀਂ ਮਿਲਦੀ, ਨਹੀਂ ਭੁੱਖਾ ਰਹੀਂ ਸਾਰਾ ਦਿਨ, ਹੈ ਨਾ। ਇਸ ਤਰੀਕੇ ਨਾਲ ਦੋ ਤਿੰਨ ਦਿਨ ਲਗਾਤਾਰ ਵੀ ਰਿਹਾ। ਉਸ ਤੋਂ ਬਾਅਦ ਫਿਰ ਸਮਾਂ ਇਹੋ ਜਿਹਾ ਆ ਗਿਆ, ਵਾਹਿਗੁਰੂ ਨੇ ਕਿਰਪਾ ਕੀਤੀ, ਫਿਰ ਮਨ ਨੂੰ ਵੀ ਸਮਝ ਆ ਗਈ ਕਿ ਹਾਂ ਇੱਥੇ ਆਪਾਂ ਨਾਮ ਜਪਣ ਆਇਆ, ਨਾ ਕਿ ਆਪਾਂ ਦੁਨਿਆਵੀ ਕੰਮ ਕਰਨ ਆਏ ਹਾਂ। ਦੁਨਿਆਵੀ ਕੰਮ ਤਾਂ ਚੱਲੀ ਜਾਂਦੇ ਨੇ। ਦੇਖੋ ਕੀੜੇ ਨੇ, ਮਕੌੜੇ ਨੇ ਜਾਂ ਕੋਈ ਹੋਰ ਜੀਅ ਜੰਤੂ ਨੇ ਜਿਹੜੇ ਪੱਥਰਾਂ ਦੇ ਵਿੱਚ ਰਹਿੰਦੇ ਨੇ, ਰੱਬ ਤਾਂ ਉਹਨਾਂ ਨੂੰ ਵੀ ਖਾਣ ਨੂੰ ਦਿੰਦਾ। ਬੰਦਾ ਇੱਕ ਦੋ ਰੋਟੀਆਂ ਦੇ ਪਿੱਛੇ ਕਰੋੜਾਂ ਲੱਖਾਂ ਰੁਪਈਆ ਕਮਾ ਰਿਹਾ, ਸਾਰਾ ਦਿਨ ਕੰਮ ਕੰਮ ਕੰਮ, ਆਪਦੀ ਫੈਮਿਲੀ ਨੂੰ ਤੱਕ ਨਹੀਂ ਆਪਾਂ ਸਮਾਂ ਦੇ ਰਹੇ, ਪਰਮਾਤਮਾ ਨੂੰ ਤਾਂ ਦੇਣਾ ਬਹੁਤ ਦੂਰ ਦੀ ਗੱਲ ਆ। ਗੁਰਦੁਆਰਾ ਸਾਹਿਬ ਜਾਣਾ, ਸੰਗਰਾਂਦ ਨੂੰ ਜਾਣਾ ਜਾਂ ਮੱਸਿਆ ਨੂੰ ਜਾਂ ਦੀਵਾਲੀ ਦੁਸਹਿਰੇ ਵੇਲੇ, ਜ਼ਿਆਦਾਤਰ ਲੋਕਾਂ ਦਾ ਅੱਜ ਕੱਲ੍ਹ ਸ਼ਡਿਊਲ ਬਣ ਚੁੱਕਿਆ ਕਿ ਸਮਾਂ ਨਹੀਂ ਸਾਡੇ ਕੋਲ, ਕੰਮ ਆ, ਕੰਮ ਇੰਨੇ ਨੇ ਜਾਂ ਐਵੇਂ ਆ। ਪਰ ਭੇਜਣ ਵਾਲਾ ਤਾਂ ਆਪਾਂ ਨੂੰ ਇਹ ਆ, ਜਦੋਂ ਬੰਦਾ ਮਰ ਜਾਂਦਾ, ਮੁੱਕ ਜਾਂਦਾ, ਉਦੋਂ ਫਿਰ ਕਿਵੇਂ ਸਮਾਂ ਨਿਕਲ ਆਉਂਦਾ, ਉਦੋਂ ਉਦੋਂ ਫਿਰ ਕੰਮ ਕਿਵੇਂ ਹੁੰਦੇ ਨੇ ਤੁਹਾਡੇ? ਉਦੋਂ ਵੀ ਕੰਮ ਤਾਂ ਹੁੰਦੇ ਨੇ ਨਾ, ਤੁਹਾਡੇ ਬਿਨਾਂ ਕਿਸੇ ਦਾ ਕੋਈ ਕੰਮ ਨਹੀਂ ਖੜਿਆ, ਸਭ ਦੇ ਕੰਮ ਹੋ ਰਹੇ ਨੇ।
ਬਿਲਕੁਲ
ਠੀਕ ਹੈ। ਜਦੋਂ ਡੈਥ ਹੋ ਜਾਂਦੀ ਫਿਰ ਵੀ ਤੁਹਾਡੇ ਕੰਮ ਤਾਂ ਹੋ ਹੀ ਜਾਣੇ ਆ, ਤੁਹਾਡਾ ਕੰਮ ਰੁਕਿਆ ਤਾਂ ਹੈ ਨਹੀਂ ਜੇ ਤੁਸੀਂ ਕਹੋ ਵੀ ਕੰਮ ਤੁਹਾਡਾ ਰੁਕ ਗਿਆ। ਇਸ ਤਰੀਕੇ ਨਾਲ ਵੀ ਸਾਨੂੰ ਸਭ ਤੋਂ ਜ਼ਰੂਰੀ ਆ ਪਰਮਾਤਮਾ ਦਾ ਨਾਮ ਜਪਣਾ, ਅਸੀਂ ਇਸ ਦੇ ਲਈ ਆਏ ਹਾਂ ਅਤੇ ਇਸੇ ਤਰੀਕੇ ਨਾਲ ਹੀ ਅਸੀਂ ਉਹਨੂੰ ਪਾ ਸਕਦੇ ਹਾਂ ਅਤੇ ਇਸੇ ਤਰੀਕੇ ਦੇ ਰਾਹ 'ਤੇ ਚੱਲ ਕੇ ਅਸੀਂ ਇੱਥੇ ਵੀ ਸੁੱਖ ਪਾਵਾਂਗੇ ਅਤੇ ਉੱਥੇ ਵੀ ਸੁੱਖ ਪਾਵਾਂਗੇ।
ਹੂੰ
ਜੀ।